ਜਿਵੇਂ ਜਿਵੇਂ ਲੋਕ ਸਭਾ ਦੀਆਂ ਚੋਣਾਂ ਨੇੜੇ ਆ ਰਹੀਆਂ ਹਨ, ਆਪ ਸਰਕਾਰ ਤੋਂ ਕਈ ਨੌਜਵਾਨ ਹੈਗੇ ਜਿਹੜੇ ਉਹ ਨਿਰਾਸ਼ ਨਜ਼ਰ ਆ ਰਹੇ ਹਨ। ਇਹਨਾਂ ਸ਼ਬਦਾਂ ਦਾ ਜਿਹੜਾ ਹੈ ਪ੍ਰਗਟਾਵਾ ਉਹ ਰਵੀਪਾਲ ਕਾਲੀ ਵੱਲੋਂ ਕੀਤਾ ਗਿਆ ਹੈ। ਦੱਸ ਦਈਏ ਕਿ ਸ਼ਾਹਕੋਟ ਆਮ ਆਦਮੀ ਪਾਰਟੀ ਯੂਥ ਵਿੰਗ ਦੀ ਮੀਟਿੰਗ ਸੀਨੀਅਰ ਯੂਥ ਆਗੂ ਰਵੀਪਾਲ ਕਾਲੀ ਦੀ ਪ੍ਰਧਾਨਗੀ ਦੇ ਹੇਠ ਹੋਈ। ਮਾਡਲ ਟਾਊਨ ਕਲੋਨੀ ਸ਼ਾਹਕੋਟ ਵਿਖੇ ਇਹ ਮੀਟਿੰਗ ਕੀਤੀ ਗਈ, ਜਿਸ ਵਿੱਚ ਵੱਡੀ ਗਿਣਤੀ ਵਿੱਚ ਨੌਜਵਾਨਾਂ ਨੇ ਸ਼ਮੂਲੀਅਤ ਕੀਤੀ। ਇਸ ਮੌਕੇ ਆਪ ਦੇ ਨੌਜਵਾਨ ਆਗੂ ਰਵੀਪਾਲ ਕਾਲੀ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਵਾਅਦਾ ਕੀਤਾ ਸੀ ਕਿ ਉਹ ਡਾਕਟਰ ਬਾਬਾ ਸਾਹਿਬ ਨੂੰ ਸਮਰਥਨ ਦੇਣਗੇ। ਭੀਮ ਰਾਓ ਅੰਬੇਦਕਰ ਦੀ ਵਿਚਾਰਧਾਰਾ ਤੇ ਚੱਲਦਿਆਂ ਅਤੇ ਸੀਨੀਅਰ ਲੀਡਰਸ਼ਿਪ ਦੀ ਸੋਚ ਨੂੰ ਮੁੱਖ ਰੱਖਦਿਆਂ ਹੋਇਆਂ ਅਸੀਂ ਉਹਨਾਂ ਨੂੰ ਸਮਰਥਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਆਮ ਆਦਮੀ ਪਾਰਟੀ 1 ਸਾਲ ਤੋਂ ਵੱਧ ਸਮੇਂ ਉਹਨਾਂ ਨਾਲ ਜੁੜੇ ਹੋਏ ਹੋ ਗਿਆ, ਪਰੰਤੂ ਇਸ ਦੌਰਾਨ ਲੋਕ ਸਭਾ ਜਿਮਨੀ ਚੋਣ ਵਿੱਚ ਜਲੰਧਰ ਲੋਕ ਸਭਾ ਹਲਕੇ ਤੋਂ ਆਪ ਉਮੀਦਵਾਰ ਸੁਸ਼ੀਲ ਰਿੰਕੂ ਨੂੰ ਵੱਡੀ ਲੀਡ ਨਾਲ ਜਿਤਾਉਣ ਲਈ ਸਖਤ ਮਿਹਨਤ ਕੀਤੀ ਸੀ, ਪਰੰਤੂ ਆਮ ਆਦਮੀ ਪਾਰਟੀ ਵੱਲੋਂ ਕੋਈ ਵੀ ਸਾਨੂੰ ਸਹਿਯੋਗ ਨਹੀਂ ਦਿੱਤਾ ਜਾ ਰਿਹਾ, ਕਿਸੇ ਤਰ੍ਹਾਂ ਦੀ ਮਦਦ ਨਹੀਂ ਕੀਤੀ ਜਾ ਰਹੀ। ਤੁਸੀਂ ਦੇਖ ਸਕਦੇ ਹੋ ਕਿ ਟੋਟਲ ਯੂਥ ਜਿਹੜਾ ਹੈ ਇੱਕ ਛੱਤ ਥੱਲੇ ਇਕੱਠਾ ਹੋਇਆ ਤੇ ਇਹੀ ਵਿਚਾਰ ਵਟਾਂਦਰਾ ਕਰ ਰਿਹਾ। ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਕਰਨ ਲਈ ਆਗੂ ਪਹਿਲਾਂ ਹੀ ਪਾਰਟੀ ਨਾਲ ਜੁੜੇ ਹੋਏ ਹਨ, ਉਹ ਸਾਨੂੰ ਨਵੇਂ-ਨਵੇਂ ਬੁਲਾ ਕੇ ਵਾਪਸ ਮੋੜ ਰਹੇ ਹਨ। ਉਹਨਾਂ ਨੇ ਕਿਹਾ ਕਿ ਸਾਨੂੰ ਨੇੜੇ-ਨੇੜੇ ਬੁਲਾ ਕੇ ਵਾਪਸ ਮੋੜ ਰਹੇ ਹਨ, ਜਿਸ ਕਾਰਨ ਨੌਜਵਾਨ ਆਪਣੇ ਆਪ ਨੂੰ ਅਣਗੌਲਿਆ ਮਹਿਸੂਸ ਕਰ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਜਦੋਂ ਪਾਰਟੀ ਨਾਲ ਜੁੜੇ ਹੋਏ ਵਰਕਰਾਂ ਦੀ ਇਹ ਹਾਲਤ ਹੁੰਦੀ ਹੈ ਤਾਂ ਰਿਜ਼ਲਟ ਜਿਹੜੇ ਬਹੁਤੇ ਚੰਗੇ ਨਹੀਂ ਹੁੰਦੇ। ਅਸੀਂ ਨਹੀਂ, ਇਹ ਯੂਥ ਸਾਰਾ ਬੈਠ ਕੇ ਇਹ ਗੱਲ ਕਹਿ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਲਦੀ ਹੀ ਆਮ ਆਦਮੀ ਪਾਰਟੀ ਦੇ ਖਿਲਾਫ ਮੀਟਿੰਗ ਕਰਕੇ ਵੋਟਾਂ ਪਾਵਾਂਗੇ। ਆਓ ਦਿਖਾਉਂਦੇ ਹਾਂ ਸ਼ਾਹਕੋਟ ਤੋਂ ਖਾਸ ਰਿਪੋਰਟ।
ਹਾਂਜੀ ਭਾਜੀ, ਅੱਜ ਤੁਸੀਂ ਇੱਕ ਮੀਟਿੰਗ ਕੀਤੀ ਹੈ, ਕਿਸ ਵਿਸ਼ੇ ਤੇ ਕੀਤੀ ਹੈ?
ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ। ਮੈਂ ਰਵੀਪਾਲ ਕਾਲੀ, ਪ੍ਰਧਾਨ ਸ਼ਾਹਕੋਟ ਤੋਂ ਜੀ, ਆਮ ਆਦਮੀ ਪਾਰਟੀ ਸੀਨੀਅਰ ਆਗੂ। ਇਹ ਜੀ ਅੱਜ ਅਸੀਂ ਇੱਕ ਆਪਣੀ ਯੂਥ ਦੀ ਮੀਟਿੰਗ ਕੀਤੀ ਹੈ ਐਸਸੀ ਸਮਾਜ ਵੱਲੋਂ, ਤੇ ਇਹ ਮੀਟਿੰਗ ਤਾਂ ਕੀਤੀ ਹੈ ਜੀ ਕਿਉਂਕਿ ਅਸੀਂ ਜਦੋਂ ਪਾਰਟੀ ਜੁਆਇਨ ਕੀਤੀ ਹੈ ਆਮ ਪਾਰਟੀ, ਆਮ ਆਦਮੀ ਪਾਰਟੀ ਜੁਆਇਨ ਕਰਨ ਤੋਂ ਬਾਅਦ ਕੁਝ ਸਾਨੂੰ ਇੱਦਾਂ ਦਾ ਮਹਿਸੂਸ ਹੋ ਰਿਹਾ ਕਿ ਇੱਦਾਂ ਪਾਰਟੀ ਦੇ ਵਿੱਚ ਜਿਹੜਾ ਬਣਦਾ ਮਾਨ ਸਨਮਾਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਯੂਥ ਜਿਹੜਾ ਵਾ, ਯੂਥ ਅੱਜ ਵੀ ਵਾਂਝਾ ਖੜਾ ਜੀ, ਉੱਥੇ ਹੀ ਖੜਾ, ਕੋਈ ਮਤਲਬ ਕਿ ਰਿਸਪੌਂਸ ਨਹੀਂ ਮਿਲ ਰਿਹਾ, ਕੋਈ ਪੁੱਛ ਗਿੱਛ ਨਹੀਂ ਹੋ ਰਹੀ, ਕੋਈ ਕੰਮ ਨਹੀਂ ਹੋ ਰਿਹਾ ਕਿਸੇ ਗੱਲ ਦਾ। ਮੁੰਡੇ ਮੇਰੇ ਗਰੁੱਪ ਦੇ ਵਿੱਚ ਜਿੰਨੇ ਵੀ ਯੂਥ ਦੇ ਹੈਗੇ ਆ, ਉਹ ਕੋਈ ਲੜਾਈਆਂ ਝਗੜੇ ਤੁਹਾਨੂੰ ਪਤਾ ਮੁੰਡਿਆਂ ਦੇ ਹੁੰਦੇ ਰਹਿੰਦੇ ਨੋਰਮਲ ਆ। ਜਦੋਂ ਕਿਤੇ ਕੋਈ ਗੱਲ ਕਰਦੇ ਆ ਸਿਫਾਰਸ਼ ਦੀ ਜਾਂ ਕੋਈ ਮੰਗ ਕਰਦੇ ਆ ਇਨਸਾਫ ਦੀ, ਕੋਈ ਮਿਲ ਨਹੀਂ ਰਿਹਾ। ਇਸ ਕਰਕੇ ਮੈਂ ਆਮ ਆਦਮੀ ਪਾਰਟੀ ਨੂੰ ਅੱਜ ਤਕਰੀਬਨ ਸਾਲ ਹੋ ਗਿਆ ਜੁਆਇਨ ਕੀਤੇ ਨੂੰ। ਉਸ ਤੋਂ ਬਾਅਦ ਜਦੋਂ ਅਸੀਂ ਮੰਨ ਲਓ ਕੋਈ ਮੀਟਿੰਗ ਕਰਦੇ ਹਾਂ ਜਾਂ ਮੰਨ ਲਓ ਕੋਈ ਮੰਗ ਕਰਦੇ ਹਾਂ, ਉੱਥੇ ਕੋਈ ਕਿਸੇ ਤਰ੍ਹਾਂ ਦੀ ਸੁਣਵਾਈ ਨਹੀਂ ਹੁੰਦੀ। ਤੇ ਹੁਣ ਮੁੰਡੇ ਮੇਰੇ ਕੋਲ ਯੂਥ ਸਾਰਾ ਜਿਹੜਾ ਆਇਆ, ਸਾਡੇ ਯੂਥ ਦੇ ਵਿੱਚ ਕਾਫੀ ਮੁੰਡੇ ਆ, ਅੰਮ੍ਰਿਤਸਰ ਤੋਂ ਆ, ਬਠਿੰਡੇ ਤੋਂ ਆ, ਗੁਰਦਾਸਪੁਰ ਤੋਂ ਆ, ਮੋਗੇ ਤੋਂ ਆ, ਹੋਰ ਵਗੈਰਾ ਵਗੈਰਾ ਸ਼ਹਿਰਾਂ ਤੋਂ ਵੀ ਹੈਗੇ ਆ। ਮੇਰੇ ਗਰੁੱਪ ਦੇ ਵਿੱਚ ਮੁੰਡਿਆਂ ਨਾਲ ਤਾਲਮੇਲ ਹੁੰਦੀ ਰਹਿੰਦੀ ਭਾਜੀ ਵੀ ਆਪਾਂ ਜਿਹੜੀ ਆਮ ਆਦਮੀ ਪਾਰਟੀ ਆ, ਆਪਾਂ ਇਹਨਾਂ ਨੂੰ ਰਿਜ਼ਾਈਨ ਕਰ ਦੇਣਾ ਥੋੜ੍ਹੇ ਸਮੇਂ ਦੇ ਵਿੱਚ।
ਇਹ ਅੱਜ ਅਸੀਂ ਇੱਕ ਛੋਟਾ ਜਿਹਾ ਮੈਸੇਜ ਦੇ ਰਹੇ ਹਾਂ ਆਮ ਆਦਮੀ ਪਾਰਟੀ ਨੂੰ। ਸ਼ਾਹਕੋਟ ਤੋਂ ਇੱਕ ਆਮ ਆਦਮੀ ਪਾਰਟੀ ਨੂੰ ਇੱਕ ਵੱਡਾ ਝਟਕਾ ਜਿਹੜਾ ਉਹ ਲੱਗ ਸਕਦਾ। ਇਹ ਕਿਉਂ ਲੱਗ ਸਕਦਾ? ਕਿਉਂਕਿ ਅਸੀਂ ਇਹ ਜਿਹੜੀ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ, ਅਸੀਂ ਤਾਂ ਕੀਤੀ ਸੀ ਕਿ ਇਹਨਾਂ ਦੀ ਜਿਹੜੀ ਡਾਕਟਰ BR Ambedkar ਬਾਬਾ ਸਾਹਿਬ ਦੀ ਸੋਚ ਨੂੰ ਅਪਣਾਇਆ ਸੀ ਇਹਨਾਂ ਨੇ, ਤੇ ਆਪਣੇ ਜਿਹੜੇ ਦੂਜੇ ਸੀ ਬਾਬਾ ਸਾਹਿਬ, ਇਹਨਾਂ ਨੇ ਅਰਵਿੰਦ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਵੀ ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ, ਅੱਗੇ ਲੈ ਕੇ ਜਾਵਾਂਗੇ। ਇਹ ਜਿਹੜੀ ਪਾਰਟੀ ਆ, ਇਹ ਆਮ ਲੋਕਾਂ ਦੀ ਪਾਰਟੀ ਆ, ਤੇ ਅਸੀਂ ਵੀ ਇਹਨਾਂ ਦੀ ਸੋਚ ਨੂੰ ਅਪਣਾਇਆ, ਭਗਵੰਤ ਸਿੰਘ ਮਾਨ ਜੀ ਦੀ ਮੁੱਖ ਮੰਤਰੀ ਦੀ ਸੋਚ ਨੂੰ ਵੀ ਅਪਣਾਇਆ। ਪੂਰੇ ਅਸੀਂ ਆਪਣੇ ਯੂਥ ਨਾਲ ਗੱਲ ਕੀਤੀ। ਯਾਰ, ਆਪਾਂ ਵੱਖ-ਵੱਖ ਪਾਰਟੀਆਂ ਦੇ ਵਿੱਚ ਰਹਿੰਦੇ ਹਾਂ, ਪਰ ਅੱਜ ਪੰਜਾਬ ਦੇ ਵਿੱਚ ਹੀ ਜਿਹੜੀ ਸਰਕਾਰ ਆ, ਇਹ ਪਹਿਲੀ ਵਾਰੀ ਆਈ ਆ। ਆਪਣਾ ਵੀ ਫਰਜ਼ ਬਣਦਾ ਇੱਕ ਅੱਜ ਇਹਨਾਂ ਦੀ ਪਾਰਟੀ ਦਾ, ਆਪਾਂ ਆਮ ਆਦਮੀ ਪਾਰਟੀ ਦਾ ਜਿਹੜਾ ਦਿਲ ਤੋਂ ਸਾਥ ਦਈਏ, ਕਿਉਂਕਿ ਇੱਕ ਸਾਫ਼ ਸੁਥਰੀ ਆਮ ਆਦਮੀ ਲੋਕਾਂ ਦੀ ਜਿਹੜੀ ਸਰਕਾਰ ਬਣਾਈ ਆ, ਵਧੀਆ ਪਾਰਟੀ ਹੈ ਇਹ। ਪਰ ਜਦੋਂ ਅਸੀਂ ਪਾਰਟੀ ਜੁਆਇਨ ਕਰ ਲਈ, ਉਸ ਤੋਂ ਬਾਅਦ ਸਾਨੂੰ ਅੱਜ ਇਹ ਮਹਿਸੂਸ ਹੋ ਰਿਹਾ, ਜਿਹੜੇ ਉਹਨਾਂ ਦੇ ਪੁਰਾਣੇ ਵਰਕਰ ਆ, ਉਹ ਇਹੀ ਕਹੀ ਜਾਂਦੇ ਜੀ ਇਹ ਨਵੇਂ ਆਏ ਆ, ਇਹ ਅੱਜ ਆਏ ਆ ਜੀ, ਇਹ ਕੱਲ੍ਹ ਆਏ ਆ। ਸੋ ਜਿਹੜੀ ਪਾਰਟੀ ਦੇ ਚਲਾਉਣ ਵਾਲੇ ਲੀਡਰ ਆ, ਉਹ ਵੀ ਇਹ ਗੱਲ ਨੂੰ ਸਮਝ ਨਹੀਂ ਰਹੇ ਵੀ ਇਹ ਨਵਿਆਂ ਪੁਰਾਣਿਆਂ ਦੇ ਮਗਰ ਲੱਗੇ ਹੋਏ ਆ। ਅਸੀਂ ਕਾਫੀ ਸੰਘਰਸ਼ ਕੀਤਾ ਪਾਰਟੀ ਵਾਸਤੇ, ਪਰ ਕੋਈ ਮੁੱਲ ਨਹੀਂ ਪਿਆ ਇਸ ਕੰਮ ਦੇ ਵਿੱਚ। ਸੋ ਅਸੀਂ ਹੁਣ ਇੱਕ ਵੱਡੇ ਲੈਵਲ ਤੇ ਇੱਕ ਮੀਟਿੰਗ ਕਰ ਰਹੇ ਹਾਂ ਥੋੜ੍ਹੇ ਸਮੇਂ ਦੇ ਵਿੱਚ, ਜਿਹਦੇ ਵਿੱਚ ਅਸੀਂ ਪਾਰਟੀ ਨੂੰ ਇਹ ਜਵਾਬ ਦੇਵਾਂਗੇ ਕਿ ਸਾਡਾ ਜਿਹੜਾ ਪੂਰਾ ਯੂਥ ਆ ਪੰਜਾਬ ਚੋਂ, ਅਸੀਂ ਇਹ ਪਾਰਟੀ ਨੂੰ ਅਲਵਿਦਾ ਕਹਿ ਲਿਆ।
ਕਿਹੜੀ ਪਾਰਟੀ ਨੇ ਸੰਬੰਧਨ ਕਰਨ ਦਾ ਬਣਾਇਆ ਮਨ ਇਸ ਤੋਂ ਬਾਅਦ?
ਨਹੀਂ, ਹਾਲੇ ਇੱਦਾਂ ਦਾ ਕੁਛ ਨਹੀਂ ਗਾ ਜੀ। ਸਾਡਾ ਯੂਥ ਜਿਹੜਾ ਵੱਡੇ ਲੈਵਲ ਤੇ ਬੈਠੂਗੇ, ਸਾਡੇ ਕੁਛ ਸੀਨੀਅਰ ਮੁੰਡੇ ਹੈਗੇ ਯੂਥ ਦੇ ਵਿੱਚ, ਅਸੀਂ ਆਪਸ ਵਿੱਚ ਬੈਠ ਕੇ ਡਿਸਕਸ ਕਰਾਂਗੇ। ਉਹ ਥੋੜ੍ਹੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਦੱਸ ਦਾਂਗੇ।
ਤੁਹਾਡੇ ਨਾਲ ਸ਼ਾਹਕੋਟ ਤੋਂ ਹੋਰ ਕਿਹੜੇ ਕਿਹੜੇ ਕੋਈ ਲੀਡਰ ਵੀ ਤੁਹਾਡੇ ਨਾਲ ਜਾ ਰਿਹਾ ਸ਼ਾਹਕੋਟ ਤੋਂ ਕੋਈ?
ਸ਼ਾਹਕੋਟ ਦੇ ਵਿੱਚੋਂ ਹਾਲੇ ਤਾਂ ਜੀ ਡਿਸਕਸ ਚੱਲ ਰਹੀ ਹੈ ਇਸ ਮੁੱਦੇ ਦੇ ਉੱਤੇ, ਤੇ ਕੋਈ ਹਾਲੇ ਖੁੱਲ੍ਹ ਕੇ ਜਿੱਦਾਂ ਗੱਲ ਨਹੀਂ ਕਰ ਰਹੇ, ਵੀ ਸਾਥ ਜ਼ਰੂਰ ਦੇ ਰਹੇ ਆ ਵੀ ਭਾਜੀ ਤੁਹਾਡੇ ਨਾਲ ਖੜ੍ਹੇ ਆ, ਤੇ ਸੁਣਵਾਈ ਕਿਸੇ ਦੀ ਵੀ ਨਹੀਂ ਹੋ ਰਹੀ। ਹੁਣ ਦੇਖੋ, ਆਮ ਆਦਮੀ ਪਾਰਟੀ 'ਚ ਵੱਖ-ਵੱਖ ਪਾਰਟੀਆਂ ਤੋਂ ਲੀਡਰ ਵੀ ਆਏ ਹੋਏ ਆ, ਮਤਲਬ ਕਿ ਜਿਹੜਾ ਬਣਦਾ ਮਾਨ ਸਨਮਾਨ ਪਾਰਟੀ ਵੱਲੋਂ ਨਹੀਂ ਦਿੱਤਾ ਜਾ ਰਿਹਾ। ਇਸ ਕਰਕੇ ਕੁਝ ਲੋਕ ਜਿਹੜੇ ਆ ਆਪਣੀਆਂ ਘਰ ਵਾਪਸੀਆਂ ਵੀ ਕਰ ਰਹੇ ਆ ਪਾਰਟੀਆਂ ਦੇ ਵਿੱਚ। ਸੋ ਇਸ ਕਰਕੇ ਅਸੀਂ ਯੂਥ ਵੱਲੋਂ ਅਪੀਲ ਕਰਦੇ ਹਾਂ ਸਰਕਾਰ ਨੂੰ ਵੀ ਜਿਹੜੇ ਲੋਕ ਪਾਰਟੀਆਂ ਛੱਡ ਕੇ ਆਏ ਆ, ਉਹਨਾਂ ਦਾ ਬਣਦਾ ਜਿਹੜਾ ਮਾਨ ਸਨਮਾਨ ਉਹਨਾਂ ਨੂੰ ਦਿੱਤਾ ਜਾਵੇ, ਨਹੀਂ ਤਾਂ ਪਾਰਟੀ ਨੂੰ ਇੱਕ ਵੱਡਾ ਨੁਕਸਾਨ ਹੋ ਸਕਦਾ।
ਜਿੱਦਾਂ ਹੁਣ ਆਉਣ ਵਾਲੇ ਇਲੈਕਸ਼ਨ ਆ, ਇਲੈਕਸ਼ਨ ਸੰਬੰਧੀ ਕੀ ਮੈਸੇਜ ਤੁਹਾਡਾ?
ਜੀ, ਇਲੈਕਸ਼ਨ ਦੇਖੋ ਜੀ, ਹਾਲੇ ਕੁਛ ਨਹੀਂ ਅਸੀਂ ਕਹਿ ਸਕਦੇ, ਕਿਉਂਕਿ ਜੋ ਪਾਰਟੀ ਦਾ ਇੱਥੇ ਰਵੱਈਆ ਹੈਗਾ ਇਸ ਟਾਈਮ, ਉਹਦੇ ਅਕੋਰਡਿੰਗ ਹਾਲੇ ਕੁਛ ਨਹੀਂ ਕਹਿ ਸਕਦੇ ਜੀ ਹਾਲੇ, ਕਿਉਂਕਿ ਇਹ ਕਹਿਣ ਨੂੰ ਹੋਰ ਸੀ, ਦੇਖਣ ਨੂੰ ਹੋਰ ਆ, ਮਤਲਬ ਕਿ ਕੋਈ ਹਾਲੇ ਦਾ ਕਲੀਅਰ ਨਹੀਂ ਕਰ ਸਕਦੇ ਕੀ ਹੋ ਸਕਦਾ।
ਨਹੀਂ, ਤੁਹਾਨੂੰ ਕਿਉਂ ਇਦਾਂ ਲੱਗਾ ਪਾਰਟੀ ਛੱਡਣ ਕਿ ਹਲਕਾ ਸ਼ਾਹਕੋਟ ਵਿੱਚ ਹੀ ਇਕੱਲਾ ਇਦਾਂ ਦਾ ਵਾ ਕਿ ਪੂਰੇ ਪੰਜਾਬ ਦੇ ਵਿੱਚ ਹੀ ਇਦਾਂ ਦੇ ਮਾਹੌਲ ਆ?
ਦੇਖੋ ਜੀ, ਸੁਣਨ ਦੇ ਵਿੱਚ ਤਾਂ ਇਹੀ ਆ ਰਿਹਾ, ਰਿਪੋਰਟ ਤਾਂ ਸਾਰੇ ਪਾਸੋਂ ਹੀ ਇਹ ਆ ਰਹੀ ਆ ਵੀ ਸੁਣਵਾਈ ਕਿਤੇ ਵੀ ਨਹੀਂ ਹੋ ਰਹੀ।
ਪਰ ਜਦੋਂ ਅਸੀਂ ਸ਼ਾਹਕੋਟ ਹਲਕੇ ਦੀ ਗੱਲ ਕਰਦੇ ਹਾਂ, ਕਿਉਂਕਿ ਅਸੀਂ ਤਾਂ ਸ਼ਾਹਕੋਟ 'ਚ ਰਹਿੰਦੇ ਹਾਂ, ਅਸੀਂ ਆਪਣੇ ਹਲਕੇ ਦੀ ਗੱਲ ਜ਼ਰੂਰ ਕਰਦੇ ਹਾਂ, ਕਿਉਂਕਿ ਅਸੀਂ ਪਾਰਟੀ ਲਈ ਸੰਘਰਸ਼ ਬਹੁਤ ਵੱਡੇ ਲੈਵਲ ਤੇ ਕੀਤਾ। ਸਾਡੇ ਐਮਪੀ ਸਾਹਿਬ ਸੁਸ਼ੀਲ ਕੁਮਾਰ ਰਿੰਕੂ ਜੀ, ਉਹਨਾਂ ਦੀ ਇਲੈਕਸ਼ਨ ਦੇ ਵਿੱਚ ਅਸੀਂ ਆਪਣਾ ਯੂਥ ਲੈ ਕੇ ਬਹੁਤ ਵੱਡੇ ਲੈਵਲ ਤੇ ਇਹਨਾਂ ਦੀ ਸਪੋਰਟ ਕੀਤੀ, ਤੇ ਜਦੋਂ ਕਿਤੇ ਸਾਨੂੰ ਕਿਸੇ ਗੱਲ ਦੀ ਲੋੜ ਪਈ ਆ ਤੇ ਉੱਥੇ ਸੁਣਵਾਈ ਨਹੀਂ ਹੋ ਰਹੀ ਯੂਥ ਦੀ। ਇਸ ਕਰਕੇ ਅਸੀਂ ਪਾਰਟੀ ਨੂੰ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵੱਡਾ ਜਿਹੜਾ ਝਟਕਾ ਦਿਆਂਗੇ, ਅਲਵਿਦਾ ਕਹਾਂਗੇ ਇਸ ਪਾਰਟੀ ਨੂੰ, ਕਹਿ ਦਿਆਂਗੇ।